ਅੱਜ ਦੇਖਿਆ ਹੋਵੇ ਕਿ ਜਿਹੜੇ ਟੁੱਟੇ ਟੁੱਟੇ ਘਰ ਹੁੰਦੇ ਸੀ ਨਾ ਅੱਜ ਉਹਨਾਂ ਨੂੰ ਸੋਈ ਹੋਈ ਉਹਨੀਆਂ ਕੋਠੀਆਂ ਬਣੀਆਂ ਪਈਆਂ ਜਿਹੜਾ ਫੌਟਰੀ ਕਰਦੇ ਹੁੰਦੇ ਸੀ। ਸੋ ਇੱਥੇ ਬੜੇ ਹਾਈ ਲੈਵਲ ਤੇ ਕੰਮ ਚੱਲਦਾ ਪਿਆ ਹੋਇਆ ਹੈ। ਨੂੰ ਕੱਲ ਇਨਫੋਰਮੇਸ਼ਨ ਮਿਲੀ ਸੀ ਕਿ ਕਿ 19 ਗਊਆ ਸਨ ਜਿਹੜੀਆਂ ਆਈਆਂ ਹੋਈਆਂ ਅਮਰੀਕਾ ਅੱਜ ਮਿਲੀ ਸੀ ਕੱਲ ਦੀ ਆਈਆਂ। ਤੇ ਉਹ ਤੇ ਮਾਰਕੇ ਨਾ ਤੇ ਉਹ ਤਾਂ ਮਾਸ ਲੈ ਕੇ ਜਾਂਦੇ ਕੋਈ ਉੱਥੋਂ ਆਉਂਦੇ ਨੇ ਉੱਥੇ ਸਮਝਾਇਦੇ ਲੋਕ ਅਧਨੀ ਫੀਲਡ ਦੇ ਸਾਈਟ ਤੋਂ ਉਹ ਹਲਾਲ ਕਰਕੇ ਤੇ ਗੋਵ ਨੂੰ ਲੈ ਕੇ ਜਾਂਦੇ। ਜਿਹੜੇ ਮਰੇ ਹੋਏ ਪਸ਼ੂ ਨੇ ਉਹਨਾਂ ਨੂੰ ਲੈ ਕੇ ਹੁੰਦੇ ਨੇ ਤੇ ਹਡਾ ਰੋੜੀ ਤੇ ਤੇ ਮਦੋਵਾਲ ਹਡਾ ਰੋੜੀ ਤੇ ਆ ਕੇ ਉਹਨਾਂ ਨੂੰ ਡੰਪ ਕਰਦੇ ਨੇ ਉਹਨਾਂ ਬਾਰੇ ਸ਼ਿਕਾਇਤ ਆਈ ਸੀ ਕਿ ਕਿ ਉਹਨਾਂ ਦੇ ਘਰਕੋਸ਼ ਪਸ਼ੂ ਰੱਖੇ ਹੋਏ ਨੇ ਬੰਨੇ ਹੋਏ ਨੇ ਉਹਨਾਂ ਦੀ ਹਵੇਲੀ ਵਿੱਚ ਜਿੰਨਾ ਜਿੰਨਾਂ ਨੂੰ ਮੀਟ ਪਰਪਸ ਲਈ ਜਾਂ ਕਿ ਕੱਟਣ ਵਗੈਰਾ ਦੀ ਕਰ ਸਕਦੇ ਨੇ ਸ਼ੰਗਰਜੀ ਕੀ ਜਾ ਖੋਲੇ ਰਾਤ ਅੱਜ ਸਾਡੇ ਗੁਰਦਾਸਪੁਰ ਦੇ ਵਿੱਚ ਰੰਜੀਤਪਗ ਹੈ ਇੱਕ ਛੋਟਾ ਜਿਹਾ ਕਸਬਾ ਹੈ ਬਰੀਆਰ ਚੌਕੀ ਦੇ ਅੰਦਰ ਆਂਦਾ ਹੈ ਉਹਦੇ ਇੱਥੇ ਇੱਕ ਸਲਟਰ ਹਾਊਸ ਚੱਲਦਾ ਪਿਆ ਬੜੀ ਦੇੜ ਦਾ ਬਹੁਤ ਦੇੜ ਦਾ ਕਿਉਂਕਿ ਬਹੁਤ ਸਾਲ ਪਹਿਲਾਂ ਵੀ ਇੱਥੇ ਰੇਡ ਕੀਤੀ ਸੀ ਤੇ ਉਹ ਜਿੰਨਾ ਗਾਵਾਂ ਨੂੰ ਮਾਰਦੇ ਪੇਚੀਏ ਉਸ ਵੇਲੇ ਸਾਡੇ ਐਸਐਸਓ ਸਾਹਿਬ ਉਹਦੇ ਗੁਰਜੀਤ ਸਿੰਘ ਜੀ ਉਹਨਾਂ ਨੇ ਬੜਾ ਖੜਾ ਸੰਕੇਲ ਜਾਰੀ ਸੀਗਾ ਤੇ ਉਹਨਾਂ ਨੇ ਐਫਆਈਆਰ ਕਰ ਦਿੱਤੀ ਬੜਾ ਜਗੜਸ ਐਫਆਈਆਰ ਕੀਤੀ ਉਹਦੇ ਨੂੰ ਵਾਈਂਡ ਅਪ ਕਰ ਦਿੱਤਾ ਸੀ ਬਟ ਪਤਾ ਨਹੀਂ ਉਸ ਤੋਂ ਬਾਅਦ ਫੇਰ ਦੁਬਾਰਾ ਕੰਮ ਸਾਤ ਸ਼ੁਰੂ ਹੋ ਗਿਆ ਹੈ ਔਰ ਅੱਜ ਦੇਖਿਆ ਹੋਵੇ ਕਿ ਜਿਹੜੇ ਟੁੱਟੇ ਟੁੱਟੇ ਘਰ ਹੁੰਦੇ ਸੀ ਨਾ ਅੱਜ ਜੋ ਟਿੰਕੋ ਸੋਈ ਹੋਈ ਉਹ ਕਿੋਟੀਆਂ ਬਣੀਆਂ ਪਈਆਂ ਜਿਹੜਾ ਸੌਟਿੰਗ ਕਰਦੇ ਹੁੰਦੇ ਸੀ। ਸੋ ਇੱਥੇ ਬੜੇ ਹਾਈ ਲੈਵਲ ਤੇ ਕੰਮ ਚੱਲਦਾ ਪਿਆ ਹੋਇਆ ਹੈ। ਇਹਦੇ ਨਾਲ ਹੀ ਇੱਕ ਨਾ ਡੇਰਾ ਬਣਾਇਆ ਰਣਾ। ਸਾਨੂੰ ਕੱਲ ਇਨਫੋਰਮੇਸ਼ਨ ਮਿਲੀ ਸੀ ਕਿ ਉਨੀ ਗਵਾਥੇ ਜਿਹੜੀਆਂ ਆਈਆਂ ਹੋਈਆਂ ਅਮਰੀਕਾ ਅੱਜ ਮਿਲੀ ਸੀ ਕੱਲ ਦੀਆਂ ਆਈਆਂ। ਤੇ ਉਹ ਤੇ ਮਾਰਕੇ ਨਾ ਤੇ ਉਹਦਾ ਮਾਸ ਲੈ ਕੇ ਜਾਂਦੇ ਕੋਈ ਉੱਥੋਂ ਆਉਂਦੇ ਨੇ। ਉੱਥੇ ਸਮੁਦਾਇ ਦੇ ਲੋਕ ਆਉਂਦੇ ਨੇ ਫ੍ਰੀਡਰਿਕਾ ਸਾਈਟ ਤੋਂ ਉਹ ਹਲਾਲ ਕਰਕੇ ਤੇ ਗੋਵਾਂ ਨੂੰ ਲੈ ਕੇ ਜਾਂਦੇ ਸੀ। ਅੱਜ ਸਾਨੂੰ ਮਿਲਿਆ ਕਿ 2:30 ਵਜੇ ਆਪਾਂ ਇਨਫੋਰਮੇਸ਼ਨ ਦਿੱਤੀ ਐਸਐਸਪੀ ਸਾਹਿਬ ਨੂੰ ਲੇਕਿਨ ਆਈ ਡੋਨਟ ਨੋ ਕਿ ਕੀ ਹੋਇਆ ਕਿ ਕਰਦੇ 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 ਰਾਤ ਦੇ 8:00 ਵਜੇ ਔਰ ਇੱਥੇ ਰੇਡ ਨਹੀਂ ਹੋਈ ਜਦੋਂ ਅਸੀਂ 8:00 ਵੇ ਰੇਡ ਕੀਤੀ ਇੱਥੇ ਆ ਕੇ ਜਿਹੜਾ ਸੌਟਰ ਹਾਊਸ ਜਿੱਥੇ ਤਾਜ਼ੀਆਂ ਗਊਆਂ ਮਾਰੀਆਂ ਜਾਂ ਸੀਗੀਆਂ ਉਹ ਜਿਹੜੀਆਂ ਗਊਆਂ ਦੇ ਜਿਹੜੇ ਅੰਸ਼ ਸੀਗੇ ਉਹ ਤੋਂ ਮੈਂ ਕਿ ਰਿਮੂਵ ਕਰ ਦਿੱਤੇ ਗਏ ਸੀਗੇ ਅਜੇ ਵੀ ਉੱਥੇ ਜਿਹੜੇ ਕੁਝ ਸਿਰ ਪਏ ਹੋਏ ਨੇ ਜਿਹੜੇ ਤਾਜ਼ੇ ਨੇ ਉਹਨਾਂ ਨੂੰ ਸਾਡੇ ਐਸਐਚਓ ਸਾਹਿਬ ਨਾਲ ਲੇ ਇਹਨਾਂ ਨੂੰ ਰਿਕੁਐਸਟ ਕੀਤੀ ਸੀ ਕਿ ਤੁਸੀਂ ਉਹਨਾਂ ਦੇ ਇੱਕ ਵਾਰੀ ਨਾ ਟੈਸਟ ਕਰਵਾ ਲਓ ਤਾਕੀ ਤੁਹਾਨੂੰ ਪਤਾ ਲੱਗ ਜਾਏ ਕਿ ਇਹ ਤਾਜ਼ੇ ਮਾਰੇ ਹੋਏ ਨੇ ਇਸ ਤੋਂ ਇਲਾਵਾ ਜਿਹੜਾ ਫਲਟਰ ਹਾਊਸ ਤੇ ਬਿਲਕੁਲ ਨਾ ਦੀ ਇੱਕ ਡੇਰਾ ਬਣਾ ਕੇ ਉਥੇ ਪੰਡਰ ਗਾਵਾਂ ਨੂੰ ਜਿਹੜੀਆਂ ਦੁੱਧ ਨਹੀਂ ਦੇ ਸਕਦੀਆਂ ਜਦੋਂ ਕਹਿ ਸਕਦੇ ਆ ਅਸੀਂ ਠੀਕ ਹੈ ਨਾ ਉਹਨਾਂ ਨੂੰ ਉੱਥੇ ਰੱਖਿਆ ਹੋਇਆ ਹੈ ਇਕੱਠੇ ਕੀਤਾ ਹੋਇਆ ਕਾਹ ਤੱਕ 19 ਸੀ ਅੱਜ 9 ਹੈ 10 ਗਊਆਂ ਜਿਹੜੀਆਂ ਖਾਸ ਤੋਂ ਲੈ ਕੇ ਉਹ ਤੱਕ ਇਹਨਾਂ ਨੂੰ ਮਾਰਕੀਟਾਂ ਦਾ ਮਾਸ ਤੇ ਅੱਗੇ ਜਾ ਚੁੱਕੇ ਨੇ ਔਰ ਛੇ ਸੱਤ ਬਿਛਕ ਨਹੀਂ ਆਏ ਇਹਨੂੰ ਸਿੱਧੇ ਤੋਰ ਤੇ ਸਪਸ਼ਟ ਹੁੰਦਾ ਵੈ ਕਿ ਲਾਗੇ ਡੇਰਾ ਬਣਾਉਣਾ ਮਤਲਬ ਇਹ ਹੈ ਕਿ ਗਊਆਂ ਨੂੰ ਇਕੱਠੇ ਕਰੀ ਜਾਓ ਇੱਕ ਇੱਕ ਕਰਕੇ ਮਾਰੀ ਜਾਓ ਠੀਕ ਹੈ ਸੋ ਇਹ ਜੋ ਠੱਡਾ ਕਰਮ ਇਥੇ ਹੋ ਰਿਹਾ ਹੈ ਇਹ ਬੜਾ ਨਮੋਸ਼ੀ ਵਾਲਾ ਔਰ ਮੈਂ ਇਹਨਾਂ ਜ਼ਰੂਰ ਕਹਾਂਗਾ ਕਿ ਜਿਹੜੀ ਸਾਡੀ ਇੰਟੈਲੀਜੈਂਸ ਹੈ ਕੀ ਉਹ ਸਾਡੇ ਤੇ ਇਨਫੋਰਮੇਸ਼ਨ ਰੱਖ ਸਕਦੀ ਹੈ ਇਹ ਚੀਜ਼ਾਂ ਤਾਂ ਉਹਨਾਂ ਨੂੰ ਪਤਾ ਨਹੀਂ ਲੱਗਦਾ ਜਿਹੜਾ ਸਾਨੂੰ ਪਤਾ ਲੱਗਦਾ ਅੱਜ ਨਸ਼ੇ ਦੇ ਖਿਲਾਫ ਇਹਨਾਂ ਨੇ ਮੁਹਿੰਮ ਸ਼ੁਰੂ ਕੀਤੀ ਅੱਜ ਇਹਨਾਂ ਨੂੰ ਪਤਾ ਲੱਗਣਾ ਸ਼ੁਰੂ ਹੋ ਗਿਆ ਕਿ ਜਿਹੜੇ ਨਸ਼ਾ ਕੌਣ-ਕੌਣ ਵੇਚਦਾ ਵੈ ਕੀ ਇੰਨੀ ਦੇਰ ਤੱਕ ਇਹਨਾਂ ਨੂੰ ਪਤਾ ਹੀ ਨਹੀਂ ਸੀ ਹੈਗਾ ਉਹੀ ਆਲੂ ਗਊ ਹੱਤਿਆਰਾਂ ਦਾ ਹੋ ਰਿਹਾ ਸਾਡੇ ਗੁਰਦਾਸਪੁਰ ਰੀਜਨ ਚ ਫੇਰ ਦੁਬਾਰਾ ਗਊ ਹੱਤਿਆ ਬਹੁਤ ਵੱਡੇ ਸਕੇ ਹੋਣ ਲੱਪੀ ਹੈ ਗਊ ਤਸਵੀਰ ਬਹੁਤ ਵੱਡੇ ਸਟਾਰਕੀ ਹੋਣ ਲੱਪੀ ਹੈ ਅੱਜ ਸਾਡੇ ਐਸਐਚਓ ਸਾਹਿਬ ਨੇ ਸਾਨੂੰ ਆਸ਼ਵਾਸਨ ਦਿੱਤਾ ਹੈ ਕਿ ਮੈਂ ਸੇਰੇ ਜਿਹੜਾ ਇਹਨਾਂ ਨੂੰ ਕਿਤੇ ਜਿਹੜੇ ਆਪਣੇ ਵੈਟਰਨਰੀ ਡਾਕਟਰ ਨੇ ਉਹਨਾਂ ਨੂੰ ਬੁਲਾ ਕੇ ਉਹਨਾਂ ਕੋ ਟੈਸਟ ਕਰਵਾ ਲਾਂਗਾ ਕਿ ਇਹ ਗਊਆਂ ਜਿਹੜੀਆਂ ਦੁੱਧ ਦੇ ਦੇ ਕਾਬਿਲ ਹੈ ਕਿ ਨਹੀਂ ਹੈ ਔਰ ਦੂਸਰੀ ਕਿ ਜਿਹੜਾ ਉਥੇ ਮਾਸ ਪਿਆ ਹੋਇਆ ਜਾਂ ਜਿਹੜੇ ਉਥੇ ਸਿਰ ਪਏ ਹੋਏ ਨੇ ਉਹਨਾਂ ਦੀ ਸੈਂਪਲਿੰਗ ਕਰਵਾ ਕੇ ਪਤਾ ਲੱਗ ਜਾਏਗਾ ਕਿ ਉਹ ਕਦੋਂ ਮਾਰੀ ਗਈ ਹੈ ਤਸੋ ਇਹ ਐਫ ਆਈ ਆਰ ਜਿਹੜੀ ਹੈ ਇਹ ਕਿੰਨਾ ਸਮਾਂ ਸਿਰੇ ਦੇ ਦਾਂਗੇ ਅਗਰ ਇਹ ਅਸੀਂ ਨਹੀਂ ਦਿੱਤੇ ਤੇ ਸ਼ਰ ਹੋ ਸਕਦਾ ਹੈ ਐਸ ਐਚਓ ਸਾਬ ਤੇ ਵੀ ਦਬਾਅ ਆ ਜਾਏ ਕਿਉਂਕਿ ਮੰਤਰੀ ਇੱਥੇ ਬਹੁਤ ਜਿਹੜਾ ਐਕਟਿਵ ਨੇ ਨਾ ਤੇ ਜੇ ਇਹਨਾਂ ਤੇ ਕੋਈ ਦਬਾਅ ਆ ਜਾਂਦਾ ਔਰ ਐਫ ਆਈ ਆਰ ਕਰਨ ਚ ਅਸਮਰਥ ਹੁੰਦੇ ਨੇ ਤਸੋ ਇਹਨਾਂ ਦੀ ਮਦਦ ਵਾਸਤੇ ਆਪਾਂ ਐ ਐਸ ਐਸ ਪੀ ਆਫਿਸ ਦਾ ਪੱਕੇ ਰਾਬ ਕਰਾਂਗੇ ਕਿਉਂਕਿ ਸਾਨੂੰ ਜੇ ਇਨਸਾਫ ਨਹੀਂ ਮਿਲਿਆ ਤਾਂ ਸਾਨੂੰ ਫਿਰ ਇਹੀ ਤਰੀਕਾ ਅਪਣਾਉਣਾ ਆਉਂਦਾ ਤੇ ਇਹੀ ਤਰੀਕਾ ਅਪਣਾਵਾਂ ਜੈ ਸ਼ੰਗਰ ਜੀ ਕੀ ਜੈ ਭੁਰੇ ਦਾ ਕੱਲ ਕੋਈ 9 ਵਜੇ ਦੇ ਕਰੀਬ ਸ਼ਾਮ ਨੂੰ ਕਿ ਇਨਫੋਰਮੇਸ਼ਨ ਆਈ ਸੀਗੀ ਕਿ विजय ਮਸੀ ਤੇ ਦਾਨਿਸ਼ ਮਸੀ ਜੋ ਕਿ ਪਸ਼ੂਆਂ ਦੇ ਜਿਹੜੇ ਮਰੇ ਹੋਏ ਪਸ਼ੂ ਨੇ ਉਹਨਾਂ ਨੂੰ ਲੈ ਕੇ ਹੁੰਦੇ ਨੇ ਤੇ ਹਡਾ ਰੋੜੀ ਤੇ ਇੱਥੇ ਮੱਧੋਵਾਲ ਹਡਾ ਰੋੜੀ ਤੇ ਆ ਕੇ ਉਹਨਾਂ ਨੂੰ ਡੰਪ ਕਰਦੇ ਨੇ ਉਹਨਾਂ ਬਾਰੇ ਸ਼ਿਕਾਇਤ ਆਈ ਸੀ ਕਿ ਕਿ ਉਹਨਾਂ ਦੇ ਘਰ ਕੋਸ਼ ਪਸ਼ੂ ਰੱਖੇ ਹੋਏ ਨੇ ਬੰਨੇ ਹੋਏ ਨੇ ਉਹਨਾਂ ਦੀ ਹਵੇਲੀ ਵਿੱਚ ਜਿੰਨਾ ਜਿੰਨਾਂ ਨੂੰ ਮੀਟ ਪਰਪਸ ਲਈ ਜਾਂ ਕਿਸੇ ਕੱਟਰ ਵਗੈਰਾ ਲਈ ਕਰ ਸਕਦੇ ਨੇ ਇਸ ਲਈ ਜਦੋਂ ਇਸ ਗੱਲ ਨੂੰ ਵੈਰੀਫਾਈ ਕੀਤਾ ਗਿਆ ਪਸ਼ੂ ਮਰਿਓ ਪਸ਼ੂ ਲੈ ਕੇ ਹੁੰਦੇ ਆ ਤੇ ਉਹਨਾਂ ਦੇ ਮਤਲਬ ਜੋ ਵੀ ਚੰਗ ਗਰਮ ਬਾਹ ਉਤਾਰਦੇ ਨੇ ਤੇ ਬਾਕੀ ਉੱਥੇ ਰਿਮੇਨਸ ਉੱਥੇ ਰੱਖ ਦਿੰਦੇ ਨੇ ਵੱਡਾ ਰੜ ਤੇ ਔਰ ਉਹਨਾਂ ਦੀ ਹਵੇਲੀ ਵਿੱਚ ਜਿਹੜੇ ਨੌ ਪਸ਼ੂ ਬੱਜੇ ਹੋਏ ਸੀਗੇ ਉਹਨਾਂ ਬਾਰੇ ਪਤਾ ਲਾਇਆ ਗਿਆ ਉੱਥੇ 8 ਗਾਇਆਂ ਤੇ ਇੱਕ ਬੱਚਾ ਬੱਜਿਆ ਹੋਇਆ ਸੀਗਾ ਔਰ ਜਦੋਂ ਡਾਕਟਰ ਸਾਹਿਬ ਕੋਲ ਉਹਨਾਂ ਦਾ ਜੇ ਕੈਕਪ ਕਰਵਾਇਆ ਗਿਆ ਤੇ ਉਹਦੇ ਵਿੱਚ 6 ਪਸ਼ੂ ਜਿਹੜੇ ਉਹਦਾ ਰੂਸੀ ਕੇ ਦੁੱਧ ਨਹੀਂ ਦਿੰਦੇ ਇੱਕ ਬੱਚਾ ਹੈ ਮਤਲਬ ਬੱਚਾ ਔਰ ਕਿਸੇ ਵੀ ਤਰ੍ਹਾਂ ਦਾ ਹੱਡ ਰੋਡ ਤੇ ਚੀਜ਼ ਨਹੀਂ ਮਿਲੀ ਦਿੱਤੋ ਇਹ ਸਭ ਤੋਂ ਦਾ ਜੀ ਪਸ਼ੂ ਦੇ ਹੱਡ ਮਤਲਬ ਪਸ਼ੂ ਤਾਜੀ ਕੱਟੇ ਗਏ ਜਾਂ ਖੁਸ਼ ਹੋਇਆ ਇਹਦੀ ਗੱਲ ਕੋਈ ਨਹੀਂ ਹੋਈ ਇਹ ਗੱਲ ਦੇ ਵਿੱਚ ਕੋਈ ਸਚਾਈ ਸਾਹਮਣੇ ਨਹੀਂ ਹੈ